ਲੋਹੀਆ ਖਾਸ ਵਿਖੇ ਪੈਨਸ਼ਨਰ ਸਹਿਰੀ ਮੰਡਲ ਕਪੂਰਥਲਾ ਦੀ ਮਹੀਨਾਵਾਰ ਮੀਟਿੰਗ ਸ਼੍ਰੀ ਰਮੇਸ਼ ਲਾਲ ਮੰਡਲ ਪ੍ਰਧਾਨ ਦੀ ਪ੍ਰਧਾਨਗੀ ਹੇਠ ਕੀਤੀ ਗਈ। ਇਸ ਦੌਰਾਨ ਮੀਟਿੰਗ 'ਚ ਬਲਦੇਵ ਰਾਜ ਮੰਡਲ ਸਕੱਤਰ, ਰਮੇਸ਼ ਲਾਲ ਪ੍ਰਧਾਨ, ਗੱਜਣ ਸਿੰਘ, ਮੁਖਤਿਆਰ ਸਿੰਘ ਖਿੰਡਾ, ਜਸਵੀਰ ਸਿੰਘ, ਸੁਰਜੀਤ ਸਿੰਘ ਤੇ ਅਮਰਦੀਪ ਸਿੰਘ ਆਦਿ ਨੇ ਮੀਟਿੰਗ 'ਚ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਮੁਲਾਜ਼ਮਾਂ ਦੀ ਪੈਨਸ਼ਨਰ ਦੀਆਂ ਮੰਗਾਂ ਨੂੰ ਜਾਣਬੁੱਝ ਕੇ ਟਾਲ ਰਹੀ ਹੈ। ਇਸ ਦੌਰਾਨ ਮੀਟਿੰਗ 'ਚ ਵਿਸ਼ੇਸ਼ ਤੌਰ ਤੇ ਪਿਆਰਾ ਸਿੰਘ ਚੰਦੀ, ਸਰਕਲ ਸਕੱਤਰ ਹਾਜ਼ਰ ਸਨ। ਲੋਹੀਆ ਖਾਸ ਤੋਂ ਹਰਜਿੰਦਰ ਬੱਬੂ ਦੀ ਰਿਪੋਰਟ।
ਮੈਂ ਰੇਸ਼ਮ ਮਾਨ, ਪ੍ਰਧਾਨ, ਸਿਟੀ ਡਿਵੀਜ਼ਨ ਕਪੂਰਥਲਾ ਪਾਵਰਕਾਮ। ਅੱਜ ਲੋਹੀਆਂ ਵਿਖੇ ਹਰ 2 ਮਹੀਨੇ ਦੀ 3 ਤਰੀਕ ਨੂੰ ਪੈਨਸ਼ਨ ਐਸੋਸੀਏਸ਼ਨ ਸਿਟੀ ਡਿਵੀਜ਼ਨ ਕਪੂਰਥਲਾ ਵੱਲੋਂ ਮੀਟਿੰਗ ਕੀਤੀ ਗਈ, ਜਿਸ ਵਿੱਚ ਪੈਨਸ਼ਨ ਐਸੋਸੀਏਸ਼ਨ ਦੇ ਸਾਰੇ ਸਾਥੀਆਂ ਨੇ ਅੱਜ ਪੈਨਸ਼ਨ ਐਸੋਸੀਏਸ਼ਨ ਦੇ ਸਾਥੀਆਂ ਨੇ ਮੀਟਿੰਗ ਵਿੱਚ ਸ਼ਿਰਕਤ ਕੀਤੀ।
ਸ਼ਹਿਰੀ ਮੰਡਲ ਕਪੂਰਥਲਾ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਆ। ਸਾਡੀਆਂ ਪੰਜਾਬ ਸਰਕਾਰ ਤੇ ਮੈਨੇਜਮੈਂਟ ਵੱਲ ਕੁਝ ਮੰਗਾਂ ਬਹੁਤ ਲੰਮੇ ਸਮੇਂ ਤੋਂ ਬਕਾਇਆ ਹਨ, ਜਿਹੜੀਆਂ ਕਿ ਪੰਜਾਬ ਸਰਕਾਰ ਤੇ ਮੈਨੇਜਮੈਂਟ ਵੱਲੋਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਸਭ ਤੋਂ ਅਹਿਮ ਮੰਗ ਜਿਹੜੀ ਪੰਜਾਬ ਸਰਕਾਰ ਵੱਲ ਹੈ, ਉਹ 2.59 ਫੈਕਟਰ ਦੀ ਪੈਨਸ਼ਨਾਂ ਦੀ ਮੰਗ ਹੈ, ਜਿਹੜੀ ਕਿ ਛੇਵੇਂ ਤਨਖਾਹ ਕਮਿਸ਼ਨ ਵੱਲੋਂ ਪ੍ਰਪੋਜ਼ ਕੀਤੀ ਗਈ ਸੀ ਤੇ ਕੈਬਨਿਟ ਸਬ ਕਮੇਟੀ ਵੱਲੋਂ ਅਪਰੂਵ ਵੀ ਕੀਤੀ ਗਈ ਸੀ, ਪਰ ਉਸ ਨੂੰ ਅਜੇ ਤਾਈਂ ਲਾਗੂ ਨਹੀਂ ਕੀਤਾ ਗਿਆ। ਦੂਸਰੀ ਮੰਗ ਹੈ ਲੰਮੇ ਸਮੇਂ ਤੋਂ ਮਹਿੰਗਾਈ ਭੱਤੇ ਦੇ ਕਿਸ਼ਤਾਂ ਦਾ ਬਕਾਇਆ, ਜੋ ਕਿ ਪੰਜਾਬ ਸਰਕਾਰ ਵੱਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਕਰੋੜਾਂ ਰੁਪਏ ਬਕਾਇਆ ਖੜ੍ਹਾ ਹੈ, ਉਸ ਦੀ ਪੰਜਾਬ ਸਰਕਾਰ ਅਦਾਇਗੀ ਨਹੀਂ ਕਰ ਰਹੀ।